ਪੰਜਾਬ ਦੇ ਅੰਦਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਵੇਂ ਇੱਕ ਦੂਸਰੇ ਦੀ ਖਿਲਾਫਤ ਕਰਦੀਆਂ ਨਜ਼ਰ ਆਉਂਦੀਆਂ ਰਹੀਆਂ ਨੇ। ਦੋਵਾਂ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ, ਇਹ ਦਾਅਵਾ ਕੀਤਾ ਗਿਆ ਹੈ ਕਿ ਦੋਵੇਂ ਪਾਰਟੀਆਂ ਆਪਣੇ ਬਲਬੂਤੇ ਦੇ ਉੱਤੇ 13 ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ ਚੋਣ ਲੜਨਗੀਆਂ। ਯਾਨੀ ਕਿ ਆਮ ਆਦਮੀ ਪਾਰਟੀ ਵੀ 13 ਲੋਕ ਸਭਾ ਸੀਟਾਂ ਦੇ ਉੱਤੇ ਚੋਣ ਲੜੇਗੀ ਤੇ ਕਾਂਗਰਸ ਵੀ 13 ਲੋਕ ਸਭਾ ਸੀਟਾਂ ਤੇ ਚੋਣ ਲੜੇਗੀ। ਪਰ ਉਸੇ ਦਰਮਿਆਨ ਜਦੋਂ ਬਜਟ ਸੈਸ਼ਨ ਚੱਲਦਾ ਪਿਆ, ਲੋਕ ਸਭਾ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ, ਉਸੇ ਦਰਮਿਆਨ ਰਵਨੀਤ ਬਿੱਟੂ ਜਿਹੜੇ ਕਾਂਗਰਸ ਦੇ MP ਨੇ ਲੁਧਿਆਣਾ ਤੋਂ, ਉਹਨਾਂ ਦੇ ਵੱਲੋਂ CM ਭਗਵੰਤ ਮਾਨ ਦੇ ਹੱਕ ਦੇ ਵਿੱਚ ਇੱਕ ਬਿਆਨ ਦੇ ਦਿੱਤਾ ਗਿਆ ਹੈ। ਇਸ ਬਿਆਨ ਨੇ ਦੁਬਾਰਾ ਚਰਚਾ ਛੇੜ ਦਿੱਤੀ ਹੈ ਕਿ ਕੀ ਦੋਵੇਂ ਪਾਰਟੀਆਂ ਦੇ ਆਗੂਆਂ ਦੇ ਸੁਰ ਇੱਕ ਦੂਸਰੇ ਨਾਲ ਜ਼ਰੂਰ ਨਹੀਂ ਰਲਦੇ ਪਏ, ਪਰ ਇਸ ਬਿਆਨ ਨੂੰ ਲੈ ਕੇ ਜ਼ਰੂਰ ਚਰਚਾ ਹੁਣ ਤੀਵਰ ਹੋ ਗਈ ਹੈ ਕਿ ਕੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਇੱਕ ਦੂਸਰੇ ਦੇ ਨਾਲ ਗੱਠਜੋੜ ਕਰਨਗੇ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਿਵੇਂ INDIA ਦਾ ਗੱਠਜੋੜ ਹੈਗਾ, ਜਿਵੇਂ ਕਿ ਚੰਡੀਗੜ੍ਹ ਮੇਅਰ ਇਲੈਕਸ਼ਨਸ ਦੇ ਵਿੱਚ ਇਹ ਗੱਠਜੋੜ ਕੰਮ ਕੀਤਾ, ਕਿ ਉਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਇਸ ਗੱਠਜੋੜ ਦੇ ਅਧੀਨ ਲੋਕ ਸਭਾ ਚੋਣਾਂ ਲੜੀਆਂ ਜਾਣਗੀਆਂ। ਰਵਨੀਤ ਬਿੱਟੂ ਅਚਾਨਕ CM ਭਗਵੰਤ ਮਾਨ ਦੀ ਹਮਾਇਤ ਕਰਦੇ ਨਜ਼ਰ ਆ ਗਏ ਨੇ ਲੋਕ ਸਭਾ ਦੇ ਵਿੱਚ। ਜਦੋਂ ਬਜਟ ਸੈਸ਼ਨ ਦੇ ਵਿੱਚ ਬਜਟ ਦੇ ਉੱਤੇ ਚਰਚਾ ਚੱਲ ਰਹੀ ਹੁੰਦੀ ਹੈ, ਜਦੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਹੁੰਦੀਆਂ ਨੇ, ਉਸ ਵੇਲੇ ਰਵਨੀਤ ਬਿੱਟੂ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ ਨੇ ਇਹ ਚਰਚਾ ਦੁਬਾਰਾ ਛੇੜ ਦਿੱਤੀ ਹੈ। ਪੰਜਾਬ ਦੀ ਸਿਆਸਤ ਕੀ ਕਹਿੰਦੀ ਹੈ ਉਹ ਸਮਾਂ ਦੱਸੇਗਾ, ਪਰ ਇਸ ਮਾਮਲੇ ਨੂੰ ਲੈ ਕੇ ਰਵਨੀਤ ਬਿੱਟੂ ਕੀ ਕਹਿ ਗਏ ਨੇ, ਆਓ ਸੁਣ ਲੈਂਦੇ ਹਾਂ।
ਮਜ਼ਾਕ 'ਚ ਨਹੀਂ, ਬਜਟ ਦੇ ਵਿੱਚ ਸਰ ਆਪਾਂ ਇੰਟਰਮ ਬਜਟ ਆ, ਮੈਂ ਮੰਨ ਗਿਆ, ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ, ਪਰ ਜਿਹੜੇ ਸੂਬੇ ਆ, ਜਿਹੜੀਆਂ ਸਟੇਟਸ ਨੇ, ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ, ਕਿਸ ਦਾ ਪਹਿਲਾ ਕਿਸ ਦਾ ਦੂਜਾ, ਉਹ ਕਿਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ, ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ, ਕਈਆਂ ਦੇ ਆਉਣੇ ਆ, ਉਹ ਕਿਵੇਂ ਚੱਲਣਗੀਆਂ। ਤੇ ਦੂਜੀ ਗੱਲ ਮੈਂ ਕਹਾਂ, ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ, ਕੋਈ ਗਲਤੀ ਵੀ ਹੋ ਸਕਦੀ ਆ, ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ, ਉਹਨਾਂ ਰੂਰਲ ਡਿਵੈਲਪਮੈਂਟ ਫੰਡ ਆ ਸਾਡਾ, ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ। ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ, ਆਮ ਬੰਦਿਆਂ ਨੇ ਚੱਲਣਾ, ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਉਹੋ ਜਿਹਾ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ। ਦੂਜਾ ਸਰ ਮੈਂ ਆਪਣੀ ਕਨਸਟੀਟਿਊਂਸੀ 'ਚ ਗੱਲ ਕਰਾਂ ਤਾਂ MSME ਆ, ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ, ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ, ਕੰਮ ਛੋਟੀ ਇੰਡਸਟਰੀ ਦਿੰਦੀ ਆ, ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ, ਇੰਪੋਰਟ ਹੁੰਦਾ, ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ ਸਰ। ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ ਉਹ 45 ਦਿਨਾਂ 'ਚ ਉਹਦਾ ਹੱਲ ਹੋ ਜਾਏਗਾ, ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ, 45 ਦਿਨਾਂ ਦੇ ਬਜਾਏ ਉਹਦੇ ਵਿੱਚ 180 80 200-200 ਦਿਨ ਜਿਹੜੇ ਲੱਗਦੇ ਆ, ਉਹਦੇ ਬਾਰੇ ਉਹਨਾਂ ਦਾ ਜ਼ਰੂਰ, ਕਿਉਂਕਿ ਉਹਨਾਂ ਨੇ ਉਨਾ ਕੀ ਪੈਸਾ ਕਮਾਉਣਾ ਹੁੰਦਾ, ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ। ਇਸ ਕਰਕੇ MSME ਦਾ ਬਹੁਤ ਜ਼ਰੂਰੀ ਆ, ਕਿਸਾਨ ਉਰੇ ਨਾ ਆਉਣ, ਉਹਨਾਂ ਦੀ youth.
Subscribe to One India channel and never miss an update.